ਕਿਸਾਨਾਂ ਦੇ ਪੈਸਿਆਂ ਨਾਲ ਇਹਨਾਂ ਨੇ ਆਪਣੇ ਹੋਟਲ ਖੜੇ ਕਰ ਲਏ, ਹਸਪਤਾਲਾਂ 'ਚ ਹਿੱਸੇਦਾਰੀ ਪਾ ਲਈ, ਇਹ ਹੋਰ ਹੋਰ ਕਾਰੋਬਾਰ ਕਰਦੇ ਨੇ, ਕਿਸਾਨਾਂ ਤੋਂ ਪੈਸਾ ਇਕੱਠਾ ਕਰਦੇ ਨੇ ਤੇ ਰੇਲਾਂ ਰੋਕ ਕੇ, ਸੜਕਾਂ ਰੋਕ ਕੇ ਆਪਣੀ ਦੁਕਾਨ ਚਲਾਉਂਦੇ ਨੇ। ਪੀਐਮ modi ਨੇ ਕਿਹਾ, ਵਾਅਦਾ ਪੂਰਾ ਕਰਕੇ ਬਿਹਾਰ ਆਇਆ। ਪਹਿਲਗਾਮ ਦੇ ਅੱਤਵਾਦੀਆਂ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ, ਉਹ ਤੋਂ ਵੱਡੀ ਸਜ਼ਾ ਦੇ ਕੇ ਆਇਆ। ਫੌਜ ਨੇ ਉਹਨਾਂ ਦੇ ਟਿਕਾਣਿਆਂ ਨੂੰ ਖੰਡਰ ਬਣਾ ਦਿੱਤਾ। ਇੱਕ ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੋਇਆ, ਜੋ ਫੈਕਟਰੀ ਗੈਰ ਕਾਨੂੰਨੀ ਦੱਸੀ ਜਾ ਰਹੀ ਹੈ। ਪੰਜ ਦੀ ਮੌਤ ਹੋ ਗਈ ਹੈ, ਕਈ ਜ਼ਖਮੀ ਨੇ, ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਲੁਧਿਆਣਾ ਜਿਮਨੀ ਚੋਣ ਦੇ ਲਈ ਅੱਜ ਤੀਜੇ ਦਮਦਾਰ ਉਮੀਦਵਾਰਾਂ ਚੋਂ ਇੱਕ, ਉਹਨੇ ਵੀ ਕਾਗਜ਼ ਭਰਤਾ, ਸੱਤਾਧਾਰੀ ਧਿਰ ਨੇ ਵੀ ਕਾਗਜ਼ ਭਰਤਾ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਸਰਕਾਰ ਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕੀ ਆਮੋ ਸਾਹਮਣੇ ਹੋਣ ਜਾ ਰਹੀਆਂ ਨੇ? ਕੀ ਇਹਨਾਂ ਦੇ ਵਿੱਚ ਆਮੋ ਸਾਹਮਣੇ ਬੈਠ ਕੇ ਬਹਿਸ ਹੋਏਗੀ? ਕੀ ਵੱਡੀ ਤਕਰਾਰ ਹੋਏਗੀ? ਕੀ ਪੰਜਾਬ ਸਰਕਾਰ ਕੁਝ ਕਿਸਾਨ ਜਥੇਬੰਦੀਆਂ ਦੇ ਨਾਮਵਰ ਆਗੂਆਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕਰ ਸਕਦੇ ਨੇ? ਕੋਈ ਨਾ ਮਗਰ ਵਿਜੀਲੈਂਸ ਪਾ ਸਕਦੇ ਨੇ? ਕੀ ਹੋ ਸਕਦਾ ਹੈ? ਇਹ ਸਵਾਲ ਕਿਉਂ ਕਰ ਰਹੇ ਹਾਂ ਆਪਾਂ? ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪਿਛਲੇ ਦਿਨੀ ਸਿੱਧੀ ਯੂਨੀਅਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਚੁਣੌਤੀ ਦਿੱਤੀ ਆ ਕਿ ਆਜੋ ਮੇਰੇ ਨਾਲ ਲਾਈਵ ਬਹਿਸ ਕਰੋ। ਇੱਥੇ ਹੀ ਨਹੀਂ ਰੁਕੇ ਮੁੱਖ ਮੰਤਰੀ ਜੀ, ਮੁੱਖ ਮੰਤਰੀ ਇਹ ਤੋਂ ਵੀ ਅੱਗੇ ਵਧੇ। ਉਹ ਕਹਿੰਦੇ ਕਿਸਾਨਾਂ ਦੇ ਪੈਸਿਆਂ ਨਾਲ ਇਹਨਾਂ ਨੇ ਆਪਣੇ ਹੋਟਲ ਖੜੇ ਕਰ ਲਏ, ਹਸਪਤਾਲਾਂ 'ਚ ਹਿੱਸੇਦਾਰੀ ਪਾ ਲਈ, ਇਹ ਹੋਰ ਕਾਰੋਬਾਰ ਕਰਦੇ ਨੇ, ਕਿਸਾਨਾਂ ਤੋਂ ਪੈਸਾ ਇਕੱਠਾ ਕਰਦੇ ਨੇ ਤੇ ਰੇਲਾਂ ਰੋਕ ਕੇ, ਸੜਕਾਂ ਰੋਕ ਕੇ ਆਪਣੀ ਦੁਕਾਨ ਚਲਾਉਂਦੇ ਨੇ। ਇਹ ਪੰਜਾਬ ਦੇ ਮੁੱਖ ਮੰਤਰੀ ਦੇ ਬੋਲ ਨੇ। ਪਹਿਲਾਂ ਕੀ ਕਿਹਾ ਮੁੱਖ ਮੰਤਰੀ ਨੇ, ਉਹ ਪੂਰੀ ਖਬਰ ਸੁਣੋ, ਫਿਰ ਆਪਾਂ ਉਹਦੇ ਤਬਸਰੇ ਤੇ ਜਾਂਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਨੇ ਯੂਨੀਅਨਾਂ ਨੂੰ ਲਾਈਵ ਬਹਿਸ ਦੀ ਚੁਣੌਤੀ ਦਿੱਤੀ, ਕਿਹਾ ਕਿਸਾਨਾਂ ਦੇ ਪੈਸਿਆਂ ਨਾਲ ਇਹਨਾਂ ਨੇ ਹੋਟਲਾਂ, ਹਸਪਤਾਲਾਂ 'ਚ ਪਾਰਟਨਰਸ਼ਿਪ ਕੀਤੀ ਹੋਈ ਹੈ। ਪਾਣੀਆਂ ਦੇ ਮੁੱਦੇ ਤੇ ਕੋਈ ਕਿਸਾਨ ਆਗੂ ਨਹੀਂ ਬੋਲਿਆ। ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਕਿਸਾਨ ਆਗੂਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਇਕੱਠਾ ਕੀਤਾ। ਕਿਸਾਨ ਆਗੂ ਕਹਿੰਦਾ ਕਿ ਲਾਈਵ ਬਹਿਸ ਲਈ ਮੈਂ ਚੁਣੌਤੀ ਦਿੰਦਾ ਕਿ ਆ ਜਾਣ। ਮਾਨ ਨੇ ਕਿਹਾ ਕੁਝ ਇਹਨਾਂ ਦੇ ਲੀਡਰਾਂ ਨੇ ਛੋਟੇ ਕਿਸਾਨਾਂ ਤੋਂ ਪੈਸਾ ਇਕੱਠਾ ਕਰਕੇ ਪ੍ਰਾਪਰਟੀਆਂ ਬਣਾ ਰੱਖੀਆਂ ਨੇ। ਕਹਿੰਦੇ ਕਿ ਮਤਲਬ ਪੰਚਾਂ ਸਰਪੰਚਾਂ ਨਾਲ ਮੀਟਿੰਗ ਸੀਗੀ ਇੱਕ ਥਾਂ, ਜਿੱਥੇ ਉਹਨਾਂ ਨੇ ਬਿਆਨ ਦਿੱਤਾ ਲਾਈਵ 'ਚ। ਬਾਦਲਾਂ ਮਜੀਠੀਆ ਦੇ ਪਰਿਵਾਰ 'ਚ ਕਹਿੰਦੇ ਬੋਲਚਾਲ ਬੰਦ ਆ। ਹੁਣ ਬੇਸ਼ੱਕ ਮੇਰੇ ਬੋਲਣ ਤੋਂ ਬਾਅਦ ਕਹਿੰਦੇ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਬੋਲਣ ਲੱਗ ਜਾਣ। ਮਤਲਬ ਜਿਹੜਾ ਉਹਨਾਂ ਦਾ ਤਰੀਕਾ, ਉਹਨਾਂ ਨੇ ਉਸੇ ਤਰੀਕਾਕਾਰ ਦੇ ਨਾਲ ਆਪਣੀ ਗੱਲ ਕਹੀ।
ਕਿਸਾਨਾਂ ਦੇ ਉੱਤੇ ਸੂਈ ਧਰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਸੂਈ ਧਰਦਿਆਂ ਹੋਇਆਂ ਕਿਹਾ ਕਿ ਕਿਸਾਨ ਆਗੂਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਇਕੱਠਾ ਕੀਤਾ ਹੋਇਆ। ਕੁਝ ਯੂਨੀਅਨ ਲੀਡਰਾਂ ਨੇ ਛੋਟੇ ਕਿਸਾਨਾਂ ਤੋਂ ਪੈਸਾ ਇਕੱਠਾ ਕਰਕੇ ਪ੍ਰਾਪਰਟੀਆਂ ਬਣਾ ਲਈਆਂ ਨੇ। ਯੂਨੀਅਨਾਂ ਬੇਮਤਲਬ ਦੇ ਮੁੱਦਿਆਂ ਤੇ ਸੜਕਾਂ ਤੇ ਰੇਲਾਂ ਰੋਕਦੀਆਂ ਨੇ ਤੇ ਆਪਣੀ ਦੁਕਾਨਾਂ ਚਲਾ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਕਿਸਾਨ ਆਗੂ ਖੇਤੀ ਮੁੱਦਿਆਂ ਉੱਤੇ ਉਹਨਾਂ ਨਾਲ ਬਹਿਸ ਕਰ ਲੈਣ। ਮਾਨ ਨੇ ਸਿੱਧਾ ਦੋਸ਼ ਲਾਉਂਦਿਆਂ ਹੋਏ ਕਿਹਾ ਕਿ ਕਈ ਕਿਸਾਨ ਆਗੂਆਂ ਨੇ ਸੂਬੇ 'ਚ ਹੋਟਲਾਂ ਤੇ ਹਸਪਤਾਲਾਂ 'ਚ ਆਪਣੀ ਹਿੱਸੇਦਾਰੀ ਪਾਈ ਹੋਈ ਹੈ। ਉਹ ਕਹਿੰਦੇ, ਮੈਂ ਚੁਣੌਤੀ ਦਿੰਦਾ ਕਿ ਕਿਸਾਨ ਆਗੂ ਖੇਤੀ ਸੰਕਟ ਨਾਲ ਸੰਬੰਧਿਤ ਮਾਮਲਿਆਂ ਦੇ ਉੱਤੇ ਮੇਰੇ ਨਾਲ ਲਾਈਵ ਬਹਿਸ ਕਰਨ। ਕਿਸਾਨ ਯੂਨੀਅਨਾਂ ਆਪੋ ਆਪਣੀ, ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਬਦ ਨੇ ਕਿ ਕਿਸਾਨ ਯੂਨੀਅਨਾਂ ਆਪੋ ਆਪਣੀਆਂ ਦੁਕਾਨਾਂ ਚਲਾ ਰਹੇ ਨੇ। ਮੁੱਖ ਮੰਤਰੀ ਨੇ ਆਖਿਆ ਕਿਸਾਨ ਯੂਨੀਅਨਾਂ ਤੇ ਕਿਸਾਨ ਦੋਵੇਂ ਅਲੱਗ-ਅਲੱਗ ਨੇ। ਉਹਨਾਂ ਬੋਲਦਿਆਂ ਹੋਏ ਦੋਸ਼ ਮੜ੍ਹਿਆ ਕਿ ਕਿਸਾਨ ਯੂਨੀਅਨਾਂ ਸੰਘਰਸ਼ ਕਰਨ ਦੀ ਆੜ 'ਚ ਕਿਸਾਨਾਂ ਤੋਂ ਫੀਸ ਲੈਂਦੀਆਂ ਨੇ। ਹੁਣ ਬੀਬੀਐਮਬੀ ਤੇ ਹਰਿਆਣਾ ਦੇ ਨਾਲ ਪਾਣੀਆਂ ਦਾ ਵਿਵਾਦ ਹੋਇਆ, ਪਰ ਪੰਜਾਬ ਦੀ ਕਿਸੇ ਕਿਸਾਨ ਆਗੂ ਦਾ ਇੱਕ ਸ਼ਬਦ ਨਹੀਂ ਸਾਹਮਣੇ ਆਇਆ। ਕਿਸਾਨ ਯੂਨੀਅਨਾਂ ਬੇਤੁਕੇ ਮਸਲਿਆਂ ਤੇ ਸੜਕਾਂ ਤੇ ਰੇਲਾਂ ਰੋਕ ਕੇ ਸਿਰਫ ਆਪਣੀਆਂ ਦੁਕਾਨਾਂ ਚਲਾ ਰਹੀਆਂ ਨੇ। ਇਹ ਮੁੱਖ ਮੰਤਰੀ ਦਾ ਸਿੱਧਾ ਕਿਸਾਨ ਜਥੇਬੰਦੀਆਂ ਤੇ ਖਾਸ ਕਰਕੇ ਕੁਝ ਨਾਮਵਰ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਸਿੱਧਾ ਵਾਰ ਹੈ। ਹੁਣ ਉਹ ਫੰਡ ਰੇਜ਼ਿੰਗ ਨੂੰ ਕੀ ਇਹ ਵਸੂਲੀ ਦੱਸਦੇ ਨੇ ਜਾਂ ਕੁਝ ਜਥੇਬੰਦੀਆਂ ਬਾਰੇ ਜਿਹੜਾ ਇਹ ਚਰਚਾ ਚੱਲਦੀ ਆ ਕਿ ਉਹ ਜਥੇਬੰਦੀਆਂ ਸਮਝੌਤੇ ਸਮਝੌਤਿਆਂ 'ਚ ਪੈਸੇ ਲੈਂਦੀਆਂ ਨੇ, ਕਿ ਉਹਦੇ ਤੇ ਉਂਗਲ ਧਰ ਰਹੇ ਨੇ? ਕੀ ਇਹ ਸਾਰੇ ਜਥੇਬੰਦੀਆਂ ਨੂੰ ਇੱਕੋ ਰੱਸੇ ਨਾਲ ਬੰਨ੍ਹ ਰਹੇ ਨੇ? ਕੀ ਸੱਚਮੁੱਚ ਜਥੇਬੰਦੀਆਂ ਹੀ ਕਰ ਰਹੀਆਂ ਨੇ? ਕੀ ਪਿਛਲੇ ਦਿਨੀ ਜਿਸ ਤਰ੍ਹਾਂ ਖਨੌਰੀ ਔਰ ਸ਼ੰਭੂ ਬਾਰਡਰ ਤੋਂ ਕਿਸਾਨ ਆਗੂਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਅੰਦੋਲਨ ਨੂੰ ਡੰਡੇ ਦੇ ਜ਼ੋਰ ਤੇ, ਸਰਕਾਰ ਦੇ ਜ਼ੋਰ ਤੇ, ਸੱਤਾ ਦੇ ਦਮ ਤੇ ਭਜਾਇਆ, ਉਹਨਾਂ ਨਾਲ ਜੋ ਧੱਕਾ ਵਧੀਕੀ ਕੀਤੀ, ਉਸ ਰੋਸੇ ਨੂੰ ਮੱਠਾ ਕਰਨ ਲਈ ਜਾਂ ਆਪਣੇ ਨਾਲ ਵੀ ਇੱਕ ਧਿਰ ਖੜੀ ਕਰਨ ਲਈ ਇਹ ਤਰੀਕਾਕਾਰ ਹੈ? ਜਿਹੜੇ ਕਿਸਾਨ ਆਗੂਆਂ ਨੇ ਦਿੱਲੀ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ 'ਚ ਕੇਂਦਰ ਦੇ ਮੰਤਰੀਆਂ, ਅਫਸਰਾਂ ਤੇ ਵੱਡੇ ਵੱਡੇ ਲੀਡਰਾਂ ਨੂੰ, ਉਹਨਾਂ ਦੇ ਸਲਾਹਕਾਰਾਂ ਨੂੰ ਬਹਿਸ 'ਚ ਮਾਤ ਦਿੱਤੀ ਤੇ ਮੁੱਖ ਮੰਤਰੀ ਜੀ ਉਸ ਸਮੇਂ ਦੇ ਪ੍ਰਧਾਨ ਮੰਤਰੀ, ਜਿਹੜੇ ਹੁਣ ਵੀ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਆਖਰ ਅੱਕ ਚੱਬਣਾ ਪਿਆ, ਕਾਨੂੰਨ ਵਾਪਸ ਲੈਣੇ ਪਏ। ਕੀ ਤੁਸੀਂ ਉਹਨਾਂ ਨਾਲ ਬਹਿਸ ਦੀ ਗੱਲ ਕਰਦੇ ਹੋ ਜਾਂ ਤੁਸੀਂ ਇੱਕ ਨਵੰਬਰ ਵਾਲਾ ਜਿਹੋ ਜਿਹਾ ਡਰਾਮਾ ਲੁਧਿਆਣੇ ਕੀਤਾ ਸੀ, ਉਹੋ ਜਿਹਾ ਡਰਾਮਾ ਕਿਸਾਨ ਆਗੂਆਂ ਨਾਲ ਕਰਨਾ ਚਾਹੁੰਦੇ ਹੋ? ਮੈਨੂੰ ਲੱਗਦਾ ਉਹ ਲੀਡਰ ਤਾਂ ਨਹੀਂ ਆਏ ਸੀ, ਕਿਸਾਨ ਲੀਡਰ ਤਾਂ ਕਈ ਆ ਜਾਣਗੇ। ਬਹਿਸ ਫਿਰ ਉਸੇ ਪਿੱਚ ਤੇ ਹੋਊਗੀ ਜਿਹੜੀ ਪਿੱਚ ਤੇ ਤੁਸੀਂ ਬੋਲਦੇ ਹੋ।
ਤੇ ਰਹੀ ਗੱਲ ਕਿਸਾਨ ਜਥੇਬੰਦੀਆਂ ਵੱਲੋਂ, ਐਸਕੇਐਮ ਵੱਲੋਂ ਕਹਿੰਦੇ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਪਾਣੀਆਂ ਤੇ ਮੋਰਚਾ ਲਾਉਣਾ, ਅਸੀਂ ਲੈਂਡ ਪੂਲਿੰਗ ਵਾਲੇ ਮਸਲੇ ਤੇ ਪੰਜਾਬ ਸਰਕਾਰ ਘੇਰਨੀ ਹੈ, ਅਸੀਂ ਜਿਹੜਾ ਟ੍ਰੇਡ ਫ੍ਰੀ ਵਪਾਰ ਹੋਣ ਲੱਗਿਆ ਜੀ ਅਮਰੀਕਾ ਨਾਲ, ਨਿਊਜ਼ੀਲੈਂਡ ਨਾਲ, ਆਸਟ੍ਰੇਲੀਆ ਨਾਲ, ਉਹਦੇ ਨਾਲ ਪੰਜਾਬ ਦੀ ਵੀ ਮੁਲਕ ਦੀ ਵੀ ਖੇਤੀ ਵੀ ਉੱਜੜ ਜਾਣੀ ਹੈ, ਡੈਰੀ ਸਿਸਟਮ ਵੀ ਉੱਜੜ ਜਾਣਾ, ਪੋਲਟਰੀ ਸਿਸਟਮ, ਮਤਲਬ ਖੇਤੀ ਤੇ ਖੇਤੀ ਦੇ ਸਹਾਇਕ ਧੰਦਿਆਂ ਤੇ ਜੋ ਅਸਰ ਪੈਣਾ ਉਹਦੇ ਖਿਲਾਫ ਵੀ। ਸੋ ਐਸਕੇਐਮ ਮੋਰਚਾ ਲਾਉਣ ਦੀ ਤਿਆਰੀ ਕਰ ਰਿਹਾ। ਪਾਣੀਆਂ ਦਾ ਮੁੱਦਾ ਵੱਡਾ ਮੁੱਦਾ ਬਣਨਾ ਤੇ ਇਸ ਸਾਰੇ ਪਹਿਲੂ ਦੇ ਉੱਤੇ ਮੋਰਚੇ ਤੋਂ ਪਹਿਲਾਂ ਜੇ ਇਹ ਪ੍ਰਕਿਰਿਆ ਸਾਹਮਣੇ ਆਉਂਦੀ ਹੈ, ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਬਹਿਸ ਦੀ ਕਰਦੇ ਆ, ਜੇ ਮੈਂ ਗਲਤ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਇੱਕ ਮੀਟਿੰਗ ਚੋਂ, ਕਿਸਾਨ ਆਗੂਆਂ ਦੀ ਬੈਠਕ ਚੋਂ ਤੁਸੀਂ ਮੀਟਿੰਗ ਵਿੱਚ ਛੱਡ ਕੇ ਚਲੇ ਗਏ ਸੀ, ਉਹ ਕੀ ਸੀ ਫਿਰ? ਉੱਥੇ ਗੱਲ ਕਰੇ ਲੈਂਦੇ ਨਾ, ਜਾਂ ਤਾਂ ਤੁਸੀਂ ਇਹ ਕਹਿ ਕੇ ਉੱਠ ਕੇ ਜਾਓ ਫਿਰ ਧਰਨਾ ਲਾ ਲਓ, ਕਿਉਂਕਿ ਉਹਨਾਂ ਕੋਲ ਦਲੀਲ ਸੀ, ਤਰਕ ਸੀ, ਕੋਈ ਸਵਾਲ ਸੀ। ਤੇ ਜੇ ਇੰਜ ਹੈ ਫਿਰ ਹੋ ਜਾਣ ਦਿਓ ਲਾਈਵ ਬਹਿਸ, ਕੋਈ ਗੱਲ ਨਹੀਂ, ਪਰ ਸਮਾਂ, ਤਰੀਕ, ਸਥਾਨ ਮਿਲ ਕੇ ਤੈਅ ਕਰ ਲਓ, ਇਹ ਨਾ ਹੋਵੇ ਕਿ ਇਕੱਲਾ ਬਿਆਨ ਹਵਾ 'ਚ ਰਹਿ ਜਾਵੇ। ਚਲੋ, ਪਰ ਜਿਸ ਤਰ੍ਹਾਂ ਦਾ ਇਹ ਪਹਿਲੂ ਹੈ, ਮੈਂ ਕਹਿੰਦਾ ਇਹਦੀ ਜਾਂਚ ਕਰਾਓ। ਜੇ ਕਿਸਾਨ ਆਗੂਆਂ ਨੇ ਇਹੋ ਜਿਹੀ ਕੋਈ ਵਸੂਲੀ ਕੀਤੀ ਹੈ, ਉਹਦੇ ਤੱਥ ਸਬੂਤ ਜਾਇਜ਼ ਪਹਿਲੂ ਤੇ ਹੋਣ, ਐ ਸਰਕਾਰੀ ਧੱਕੇਸ਼ਾਹੀ ਨਾ ਹੋਵੇ, ਕਰਾਓ ਜਾਂਚ। ਤੇ ਜਿਹੜੇ ਟੰਗੇ ਜਾਂਦੇ ਨੇ ਫਿਰ ਫਿਰ ਦੇਖ ਲਾਂਗੇ, ਸੋ ਫਿਰ ਉਹਦੀ ਦੀ ਖਬਰ ਵੀ ਆ ਜਾਊਗੀ। ਪਰ ਮੰਨਿਆ ਇਹ ਜਾ ਰਿਹਾ ਕਿ ਹੋ ਸਕਦਾ ਆਉਂਦੇ ਦਿਨਾਂ 'ਚ ਇਸ ਪਹਿਲੂਆਂ ਨੂੰ ਆਧਾਰ ਬਣਾ ਕੇ ਕੋਈ ਐਫ ਆਈ ਆਰ ਹੁੰਦੀਆਂ ਨਜ਼ਰ ਆਉਣ, ਕੋਈ ਵਿਜੀਲੈਂਸ ਦਾ ਪਹਿਲੂ ਸਾਹਮਣੇ ਆਵੇ, ਕੁਛ ਅਜਿਹਾ ਢੰਗ ਤਰੀਕਾ ਵੀ ਕੀ ਸਰਕਾਰ ਅਪਣਾਉਣ ਦਾ ਮਨ ਬਣਾ ਰਹੀ ਹੈ, ਕੀ ਇਹ ਪਹਿਲੂ ਵੀ ਹੋ ਸਕਦਾ? ਸੋ ਇੱਕ ਪਾਸੇ ਐਸਕੇਐਮ ਵੱਲੋਂ ਅਗਸਤ ਮਹੀਨੇ 'ਚ ਪਾਣੀ ਵਾਲੇ ਮੁੱਦੇ ਤੇ, ਵਪਾਰ ਵਾਲੇ ਮੁੱਦੇ ਤੇ, ਆ ਲੈਂਡ ਪੂਲਿੰਗ ਵਾਲੇ ਮੁੱਦੇ ਤੇ, ਖਾਸ ਕਰ ਪਾਣੀਆਂ ਦੇ ਤਿੰਨੇ ਪਹਿਲੂ ਲੈਣੇ ਆ ਕਹਿੰਦੇ ਐਸਕੇਐਮ ਨੇ, ਜਿਹ 'ਚ ਪਾਣੀ ਪਲੀਤ ਹੋਣ ਵਾਲਾ ਮਸਲਾ, ਪਾਣੀਆਂ ਦੀ ਵੰਡ ਵਾਲਾ ਮਸਲਾ, ਧਰਤੀ ਹੇਠਲੇ ਪਾਣੀ ਦਾ ਲੈਵਲ ਘਟਣ ਵਾਲਾ ਮਸਲਾ। ਤੇ ਉਹ 'ਚ ਸਰਕਾਰਾਂ ਦੀ ਭੂਮਿਕਾ ਕੀ ਆ, ਝੋਨੇ ਚੋਂ ਨਿਜਾਤ ਕਿਹਨੇ ਦਿਵਾਉਣੀ ਆ, ਇਹ ਸਾਰੇ ਪਹਿਲੂਆਂ ਦੇ ਉੱਤੇ ਮੋਰਚਾ ਲੱਗਣਾ। ਤੇ ਉਹ ਤੋਂ ਪਹਿਲਾਂ ਕੀ ਇਹ ਵੱਡੀ ਕਾਰਵਾਈ ਦੀ ਤਿਆਰੀ ਹੈ, ਉਸ ਅੰਦੋਲਨ ਨੂੰ ਖੇਰੂ ਕਰਨ ਦੀ ਕੋਈ ਰਾਜਨੀਤਿਕ ਚਾਲ ਹੈ, ਜਾਂ ਸੱਚਮੁੱਚ ਮੁੱਖ ਮੰਤਰੀ ਸਾਹਿਬ ਕੋਲ ਕੋਈ ਤੱਥ ਸਬੂਤ ਹੈਗੇ ਨੇ ਤੇ ਉਹਦੇ ਅਨੁਸਾਰ ਕੋਈ ਨਿਰਪੱਖ ਜਾਂਚ ਹੋਊਗੀ, ਇਹ ਵੀ ਪਹਿਲੂ ਹੈਗਾ। ਲਓ ਜੀ, ਫਿਰ ਬਿਹਾਰ ਚੋਣਾਂ ਤਾਂ ਆ ਹੀ ਗਈਆਂ, ਕਿਉਂਕਿ ਜਦੋਂ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਤਾਂ ਬਿਹਾਰ ਚੋਣਾਂ ਵੀ ਆ ਗਈਆਂ। ਤੇ ਪ੍ਰਧਾਨ ਮੰਤਰੀ ਜੀ ਨੇ ਨਾਅਰਾ ਕੀ ਦਿੱਤਾ? ਮੈਂ ਆਪਣਾ ਵਾਅਦਾ ਪੂਰਾ ਕਰਕੇ ਆਇਆ, ਪਹਿਲਗਾਮ ਦੇ ਅੱਤਵਾਦੀ ਹਮਲੇ ਨੂੰ ਅੰਜਾਮ ਦੇਣ ਵਾਲਿਆਂ ਨੂੰ ਸਜ਼ਾ ਦੇ ਕੇ ਆਇਆ, ਉਹਨਾਂ ਦੇ ਰਹਿਣ ਟਿਕਾਣਿਆਂ ਨੂੰ ਖੰਡਰ ਬਣਾ ਕੇ ਆਇਆ।
ਪ੍ਰਧਾਨ ਮੰਤਰੀ ਜੀ ਬਿਹਾਰ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਕਹਿੰਦੇ, ਅੱਤਵਾਦੀ ਹਮਲੇ ਤੋਂ ਅਗਲੇ ਦਿਨ ਹੀ ਮੈਂ ਬਿਹਾਰ ਆਇਆ ਸੀ। ਇਹੀ ਤਾਂ ਅਸੀਂ ਕਹਿ ਰਹੇ ਹਾਂ ਭਾਈ ਕਿ ਅੱਤਵਾਦੀ ਹਮਲੇ ਤੋਂ ਅਗਲੇ ਦਿਨ ਬਿਹਾਰ ਨਹੀਂ, ਪਹਿਲਗਾਮ ਜਾਣਾ ਸੀ, ਉਹਨਾਂ ਪਰਿਵਾਰਾਂ ਦੇ ਘਰਾਂ 'ਚ ਜਾਣਾ ਸੀ, ਪਰ ਤੁਸੀਂ ਬਿਹਾਰ ਗਏ ਪੰਚਾਂ ਸਰਪੰਚਾਂ ਦੇ ਇਕੱਤਰਤਾ ਨੂੰ ਸੰਬੋਧਨ ਕਰਨ, ਕਿਉਂਕਿ ਤੁਸੀਂ ਪਹਿਲਗਾਮ ਦੇ ਵਿੱਚੋਂ ਬਿਹਾਰ ਕੱਢਣਾ ਚਾਹੁੰਦੇ ਹੋ। ਇਹ ਸਵਾਲ ਖੜਾ ਹੋ ਗਿਆ। ਇਹ ਮੁਲਕ ਸਵਾਲ ਪੁੱਛ ਰਿਹਾ, ਇਹ ਦੇਸ਼ ਸਵਾਲ ਕਰ ਰਿਹਾ, ਉਹ ਜਾਣਨਾ ਚਾਹੁੰਦਾ। ਪੀਐਮ modi ਨੇ ਕਿਹਾ, ਵਾਅਦਾ ਪੂਰਾ ਕਰਕੇ ਬਿਹਾਰ ਆਇਆ ਹਾਂ। ਪਹਿਲਗਾਮ ਦੇ ਅੱਤਵਾਦੀਆਂ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ, ਉਹ ਤੋਂ ਵੱਡੀ ਸਜ਼ਾ ਦੇ ਕੇ ਆਇਆ ਹਾਂ। ਫੌਜ ਨੇ ਉਹਨਾਂ ਦੇ ਟਿਕਾਣਿਆਂ ਨੂੰ ਖੰਡਰ ਬਣਾ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ modi ਅੱਜ ਬਿਹਾਰ 'ਚ ਸੀ, ਸਾਸਾਰਾਮ ਜਨਸਭਾ ਨੂੰ, ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਤੇਤੀ ਮਿੰਟ ਦੇ ਭਾਸ਼ਣ 'ਚ ਅੱਤਵਾਦ ਨੂੰ ਲੈ ਕੇ ਬੜਾ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦਿਆਂ ਕਿਹਾ ਕਿ ਪਹਿਲਗਾਮ ਹਮਲੇ ਤੋਂ ਇੱਕ ਦਿਨ ਬਾਅਦ ਹੀ ਮੈਂ ਬਿਹਾਰ ਆਇਆ ਸੀ। ਮੈਂ ਬਿਹਾਰ ਦੀ ਧਰਤੀ ਉੱਤੇ ਵਚਨ ਦਿੱਤਾ ਸੀ ਕਿ ਉਹਨੂੰ ਮੈਂ ਪੂਰਾ ਕਰਤਾ। ਅੱਜ ਤੱਕ ਦੇਸ਼ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਹ ਪਹਿਲਗਾਮ ਵਾਲੇ ਅੱਤਵਾਦੀ ਆਏ ਕਿਹੜੇ ਰੂਟ ਤੋਂ ਸੀ, ਚਲੇ ਕਿਹੜੇ ਰੂਟ ਤੋਂ ਗਏ, ਉਹ ਮਾਰੇ ਗਏ ਜਾਂ ਨਹੀਂ ਮਾਰੇ ਗਏ, ਉਹਨਾਂ ਦੀ ਨਿਸ਼ਾਨਦੇਹੀ ਹੋਈ ਜਾਂ ਨਹੀਂ ਹੋਈ। ਉਹ ਤਾਂ ਛੱਡੋ ਜਨਾਬ, ਉਹ ਤੋਂ ਪਹਿਲਾਂ ਪੁਲਵਾਮਾ ਅਟੈਕ ਹੋਇਆ ਸੀ। ਉਸ ਅਟੈਕ 'ਚ ਆਰਡੀਐਕਸ ਕਿੱਥੋਂ ਆਇਆ, ਕੌਣ ਰੱਖ ਗਿਆ, ਉਹਦੀ ਤਾਂ ਅੱਜ ਤੱਕ ਜਾਂਚ ਨਹੀਂ ਹੋਈ। ਤੇ ਉਸ ਸਮੇਂ ਵੀ ਪੁਲਵਾਮਾ ਅਟੈਕ ਤੋਂ ਬਾਅਦ ਚੋਣਾਂ ਦੇ ਵਿੱਚ ਤੁਹਾਡੀਆਂ ਰਾਜਨੀਤਿਕ ਰੈਲੀਆਂ ਵਾਲੀ ਸਟੇਜ ਦੇ ਪਿੱਛੇ ਸ਼ਹੀਦ ਹੋਏ ਫੌਜੀ ਜਵਾਨਾਂ ਦੀਆਂ ਤਸਵੀਰਾਂ ਵਾਲੇ ਬੜੇ ਬੜੇ ਹੋਰਡਿੰਗ ਲੱਗੇ ਹੁੰਦੇ ਸੀ। ਅੱਜ ਫਿਰ ਉਹ ਦ੍ਰਿਸ਼ ਦੁਹਰਾਇਆ ਜਾ ਰਿਹਾ। ਦਾ ਮਤਲਬ ਪਹਿਲਗਾਮ ਦੇ ਵਿੱਚ ਜਿਹੜੇ ਭਾਰਤੀ ਮਾਰੇ ਗਏ ਤੇ ਉਸ ਤੋਂ ਬਾਅਦ ਭਾਰਤੀ ਫੌਜ ਨੇ ਜਿਹੜਾ ਐਕਸ਼ਨ ਲਿਆ, ਉਸ ਐਕਸ਼ਨ ਦੇ ਨੂੰ ਤੁਸੀਂ ਵੋਟਾਂ 'ਚ ਬਦਲਣਾ ਚਾਹੁੰਦੇ ਹੋ, ਤੁਸੀਂ ਉਹਦੇ 'ਚੋਂ ਬਿਹਾਰ ਕੱਢਣਾ ਚਾਹੁੰਦੇ ਹੋ। ਚਲੋ, ਸਵਾਲ ਇਹ ਵੀ ਹੋਇਆ ਕਿ ਉਹ ਅੱਤਵਾਦੀ ਆਏ ਕਿੱਥੋਂ, ਕਿੱਥੇ ਗਏ। ਸਵਾਲ ਇਹ ਵੀ ਹੋਇਆ ਕਿ ਜੀ ਜੇ ਇਨਪੁਟ ਮਿਲ ਗਈ ਸੀ, ਕੋਈ ਏਜੰਸੀਆਂ ਕਹਿੰਦੀਆਂ ਸਾਡੇ ਕੋਲ ਇਨਪੁਟ ਸੀ ਪਰ ਸਹੀ ਟਿਕਾਣੇ ਦੀ ਇਨਪੁਟ ਨਹੀਂ ਸੀ, ਪਰ ਪ੍ਰਧਾਨ ਮੰਤਰੀ ਤੁਹਾਡਾ ਦੌਰਾ ਰੱਦ ਹੋਇਆ ਤੇ ਸੈਲਾਨੀਆਂ ਦੀ ਜ਼ਿੰਦਗੀ ਦੀ ਕੋਈ ਮੁੱਲ ਨਹੀਂ, ਉਹਨਾਂ ਨੂੰ ਕਿਉਂ ਨਹੀਂ ਰੋਕਿਆ, ਉਹਨਾਂ ਲਈ ਸੁਰੱਖਿਆ ਦਾ ਪ੍ਰਬੰਧ ਕਿਉਂ ਨਹੀਂ ਕੀਤਾ? ਫਿਰ ਅਜੇ ਤੱਕ ਤਾਂ ਇਹ ਜਵਾਬ ਨਹੀਂ ਮਿਲਿਆ ਕਿ ਜੇ ਟਿਕਾਣੇ ਨਸ਼ਟ ਕੀਤੇ ਨੇ ਤਾਂ ਕਿੰਨੇ ਅੱਤਵਾਦੀ ਮਾਰੇ ਗਏ, ਕਿਹੜੇ ਕਿਹੜੇ ਮਾਰੇ ਗਏ, ਸਾਡਾ ਕਿੰਨਾ ਨੁਕਸਾਨ ਹੋਇਆ। ਨਾ ਭਾਰਤ ਦੀ ਸੰਸਦ 'ਚ, ਨਾ ਸਰਬਦਲ ਦੀ ਬੈਠਕ 'ਚ, ਨਾ ਜਨਤਕ ਕੋਈ ਪ੍ਰੈਸ ਕਾਨਫਰੰਸ, ਉਹਨਾਂ ਦੇ ਜਵਾਬ ਤਾਂ ਨਹੀਂ ਮਿਲੇ। ਪਰ ਸਵਾਲ ਤਾਂ ਹੁਣ ਇਸ ਪਹਿਲੂ ਤੇ ਵੀ ਖੜਾ ਜਨਾਬ ਕਿ ਭਾਰਤੀ ਫੌਜ ਦੇ, ਮਤਲਬ ਹਵਾਈ ਫੌਜ ਦੇ ਮੁਖੀ ਨੇ ਜੋ ਸਵਾਲ ਖੜਾ ਕੀਤਾ, ਜਵਾਬ ਤਾਂ ਉਹਦਾ ਵੀ ਤੁਹਾਨੂੰ ਦੇਣਾ ਚਾਹੀਦਾ। ਬਿਲਕੁਲ ਜੀ, ਭਾਰਤੀ ਹਵਾਈ ਫੌਜ ਦੇ ਮੁਖੀ ਅਮਰਪ੍ਰੀਤ ਸਿੰਘ ਅਮਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਰੱਖਿਆ ਪ੍ਰੋਜੈਕਟ, ਕੋਈ ਅਜਿਹਾ ਰੱਖਿਆ ਪ੍ਰੋਜੈਕਟ ਮੈਨੂੰ ਦੱਸ ਦਿਓ ਜੋ ਤੈਅ ਸਮੇਂ ਤੇ ਪੂਰਾ ਹੋਇਆ ਹੋਵੇ। ਹਵਾਈ ਫੌਜ ਦੇ ਮੁਖੀ ਅਮਰਪ੍ਰੀਤ ਸਿੰਘ ਹੋਰਾਂ ਨੇ ਸਿਸਟਮ ਤੇ ਸਵਾਲ ਖੜਾ ਕੀਤਾ, ਪਰ ਸਿਸਟਮ ਤੋਂ ਸਵਾਲ ਖੜਾ ਹੋ ਕੇ ਸਰਕਾਰ ਤੱਕ ਜਾਂਦਾ। ਉਹ ਕਹਿੰਦੇ, ਔਰ ਇਹ ਸਾਰਾ ਕੁਝ ਉਹਨਾਂ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਮੌਜੂਦਗੀ 'ਚ ਕਿਹਾ। ਉਹ ਕਹਿੰਦੇ ਕਿ ਜਦੋਂ ਕਿਸੇ ਮੁਲਕਾਂ ਨਾਲ, ਕਿਸੇ ਧਿਰ ਨਾਲ ਕੋਈ ਅਜਿਹਾ ਮਤਲਬ ਜਹਾਜ਼ ਲੈਣ ਬਾਰੇ ਜਾਂ ਬਣਨ ਬਾਰੇ ਜਾਂ ਕਰਨ ਬਾਰੇ ਸਮਝੌਤੇ ਹੁੰਦੇ ਨੇ, ਤਾਂ ਸਮਝੌਤਾ ਹੋਣ ਸਮੇਂ ਵੀ ਸਾਨੂੰ ਪਤਾ ਹੁੰਦਾ ਹੈ ਕਿ ਇਹਨਾਂ ਤੋਂ ਟਾਈਮ ਸਿਰ ਪੂਰਾ ਨਹੀਂ ਹੋਣਾ, ਪਰ ਸਮਝੌਤਾ ਕਰਨ ਵਾਲੀਆਂ ਧਿਰਾਂ ਦਸਤਖਤ ਕਰ ਰਹੀਆਂ ਹੁੰਦੀਆਂ ਨੇ। ਕੌਣ ਕਰਦਾ ਸਮਝੌਤੇ ਪੂਰੇ ਜਨਾਬ? ਤੇ ਪਰ ਸਮਝੌਤਿਆਂ ਨੂੰ ਸਿਰੇ ਕੌਣ ਚੜਾਉਂਦਾ? ਸੋ ਸਿਸਟਮ ਦੀ ਲੇਟ ਲਤੀਫੀ ਉੱਤੇ ਬਰਸਦੇ ਹੋਏ, ਵਰਦੇ ਹੋਏ, ਉਸ ਨੂੰ ਚੈਲੰਜ ਕਰਦੇ ਹੋਏ ਭਾਰਤੀ ਹਵਾਈ ਫੌਜ ਦੇ ਮੁਖੀ ਵੱਲੋਂ ਇਹ ਬਿਆਨ ਦੇਣਾ ਕਿ ਅਜਿਹਾ ਕੋਈ ਰੱਖਿਆ ਪ੍ਰੋਜੈਕਟ ਨਹੀਂ ਹੈਗਾ ਜਿਹੜਾ ਆਪਣੇ ਤੈਅ ਸਮੇਂ ਤੇ ਪੂਰਾ ਕੀਤਾ ਗਿਆ ਹੋਵੇ, ਉਹ ਕਹਿੰਦੇ ਖਿਲਵਾੜ ਹੈ। ਆ ਤਾਜੀ ਇਹ ਸਟ੍ਰਾਈਕ ਦੇ ਹਵਾਲੇ ਤੁਹਾਨੂੰ ਪਤਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਜੇਕਰ ਕੋਈ ਜੰਗ ਲੱਗਣੀ ਹੈ ਤਾਂ ਉਹਦੇ ਵਿੱਚ ਹਵਾਈ ਫੌਜ ਦਾ ਅਹਿਮ ਰੋਲ ਰਹਿਣ ਵਾਲਾ ਹੈ। ਫਿਰ ਤੁਸੀਂ ਕਹਿੰਦੇ ਕਿ ਇਹਦੇ ਵਿੱਚ ਇਹੋ ਜਿਹੇ ਸਮਝੌਤੇ ਕਿਵੇਂ ਕਰ ਸਕਦੇ ਹੋ ਜਿਹੜੇ ਕਹਿਣ ਕੁਛ ਤੇ ਕਰਨ ਕੁਝ, ਤੈਅ ਸਮੇਂ 'ਚ ਪੂਰੇ ਹੀ ਨਾ ਹੋਣ, ਤੇ ਖਿਲਵਾੜ ਨਹੀਂ ਤਾਂ ਧੋਖਾ ਨਹੀਂ ਤਾਂ ਹੋਰ ਕੀ ਹੈ? ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਭਾਰਤੀ ਏਅਰ ਚੀਫ, ਹਵਾਈ ਫੌਜ ਦੇ ਮੁਖੀ ਸਰਦਾਰ ਅਮਰਪ੍ਰੀਤ ਸਿੰਘ ਹੋਰਾਂ ਨੇ ਇਹ ਸਵਾਲ ਖੜੇ ਕੀਤੇ ਨੇ। ਫਰਵਰੀ ਦੋ ਹਜ਼ਾਰ ਪੱਚੀ ਚ ਇਸੇ ਤਰ੍ਹਾਂ ਇੱਕ ਸਰਕਾਰੀ ਸਮਾਗਮ ਸੀ ਜਿਹਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਹਿੰਦੁਸਤਾਨ ਏਰੋਨੈਟ ਲਿਮਟਿਡ ਇੱਕ ਕੰਪਨੀ ਹੈ, ਕਹਿੰਦੇ ਮੈਨੂੰ ਉਹਦੇ ਤੇ ਯਕੀਨ ਨਹੀਂਗਾ। ਉਹ ਕਹਿੰਦੇ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ, ਉਹ ਜਹਾਜ਼ ਅਜੇ ਤੱਕ ਬਣ ਕੇ ਤਿਆਰ ਨਹੀਂ ਹੋਏ। ਕਹਿੰਦੇ ਗਿਆਰਾਂ ਤੇਜਸ ਦੇਣ ਦਾ ਵਾਅਦਾ ਕੀਤਾ ਸੀ ਕਹਿੰਦੇ, ਪਰ ਉਹ ਕਹਿੰਦੇ ਅਜੇ ਤੱਕ ਵਾਅਦਾ ਪੂਰਾ ਨਹੀਂ ਹੋਇਆ। ਇਹ ਫਰਵਰੀ ਵੀਹ ਸੌ ਪੱਚੀ ਚ। ਕਹਿੰਦੇ ਇਸ ਲਈ ਮੈਨੂੰ ਇਹਨਾਂ ਤੇ ਯਕੀਨ ਨਹੀਂਗਾ ਕਿ ਆਪਣੇ। ਇਸੇ ਤਰ੍ਹਾਂ ਨੌਂ ਮਾਰਚ ਨੂੰ ਅਮਰੀਕੀ ਰਾਸ਼ਟਰਪਤੀ ਨੇ ਜਦੋਂ ਐਫ ਪੈਂਤੀ ਐਫ ਪੈਂਤੀ ਜਹਾਜ਼ ਦੇਣ ਦਾ ਆਫਰ ਦਿੱਤਾ, ਤਦ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਹਵਾਈ ਫੌਜ ਦੇ ਮੁਖੀ ਨੇ ਕਿਹਾ ਸੀ, ਕਹਿੰਦੇ ਕਿ ਹਵਾਈ ਗੱਲਾਂ ਨੇ ਇਹਨਾਂ ਦੀਆਂ, ਐਫ ਪੈਂਤੀ ਦੀ ਆਫਰ, ਕਹਿੰਦੇ ਇਹ ਫਰਿੱਜ ਥੋੜ੍ਹਾ ਕਿ ਦਰਵਾਜ਼ਾ ਖੋਲ੍ਹ ਕੇ ਅੰਦਰ ਦੇਖਿਆ ਤੇ ਲੈ ਕੇ ਚੱਲ ਜਾਂਗੇ। ਇਹ ਪੰਜਵੀਂ ਪੀੜ੍ਹੀ ਨੂੰ, ਉਹ ਕਹਿੰਦੇ ਕਿ ਪੰਜਵੀਂ ਪੀੜ੍ਹੀ ਨੂੰ, ਜਿਹੜੇ ਪੰਜਵੀਂ ਪੀੜ੍ਹੀ ਦੇ ਜਹਾਜ਼ ਨੇ ਉਹਨਾਂ ਦੀ ਸਾਨੂੰ ਜ਼ਰੂਰਤ ਹੈ ਹੁਣ, ਤੇ ਉਸ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਸਾਰੀ ਪ੍ਰਕਿਰਿਆ ਚੋਂ ਲੰਘਣਾ ਪੈਂਦਾ। ਕਹਿੰਦੇ ਐ ਥੋੜ੍ਹਾ ਇਹ ਫਰਿੱਜ ਖਰੀਦਣ ਵਰਗਾ ਥੋੜ੍ਹਾ ਕਿ ਗੇਟ ਖੋਲ੍ਹ ਕੇ ਦੇਖ ਲਿਆ, ਅੱਛਾ ਅੰਦਰ ਇਹ ਖਾਨੇ ਡੱਬਿਆ, ਠੀਕ ਹੈ ਜੀ ਘਰੇ ਭੇਜ। ਸੋ ਰੱਖਿਆ ਮੰਤਰੀ ਦੀ ਹਾਜ਼ਰੀ ਦੇ ਵਿੱਚ ਜੇ ਭਾਰਤੀ ਹਵਾਈ ਫੌਜ ਦਾ ਮੁਖੀ ਸਵਾਲ ਖੜ੍ਹੇ ਕਰ ਰਿਹਾ, ਸਿਸਟਮ ਤੋਂ ਲੈ ਕੇ ਸਰਕਾਰ ਤੱਕ ਜਿਹੜੇ ਸਵਾਲ ਬਣ ਰਹੇ ਨੇ, ਕੀ ਇਹ ਸਰਕਾਰ ਦੇ ਅੰਦਰ ਦੀ ਕੋਈ ਖਿੱਚੋਤਾਣ ਲਈ ਮੋਢਾ ਵਰਤਿਆ ਜਾ ਰਿਹਾ? ਕਿ ਜਿਹੜੀ modi ਖੇਮਾ ਤੇ ਦੂਆ ਖੇਮਾ, ਉਸ ਖੇਮੇ ਦੀ ਵੰਡ ਦਾ ਇਹ ਕੋਈ ਉਜਾਗਰ ਹੈ? ਜਾਂ ਜਦੋਂ ਮੈਂ ਕੜੀ 'ਚ ਦੇਖਦਾ ਕਿ ਚਾਹੇ ਫਰਵਰੀ 'ਚ, ਚਾਹੇ ਮਾਰਚ 'ਚ, ਚਾਹੇ ਹੁਣ, ਲਗਾਤਾਰ ਭਾਰਤੀ ਹਵਾਈ ਫੌਜ ਦੇ ਮੁਖੀ ਸਰਦਾਰ ਅਮਰਪ੍ਰੀਤ ਸਿੰਘ ਸਵਾਲ ਖੜ੍ਹੇ ਕਰ ਰਹੇ ਨੇ, ਇਹ ਉਹਨਾਂ ਦੇ ਯੋਧੇ ਹੋਣ ਦਾ ਸਬੂਤ ਹੈ, ਸੱਚੇ ਸਪੂਤ ਹੋਣ ਦਾ ਸਬੂਤ ਹੈ, ਇਹ ਉਹਨਾਂ ਦੇ ਕਿਰਦਾਰ 'ਚੋਂ ਆਉਂਦਾ ਹੈ। ਸੋ ਇਹ ਇਹ ਵੀ ਇੱਕ ਪਹਿਲੂ ਬਹੁਤ ਵੱਡਾ ਕਿ ਉਹਨਾਂ ਨੇ ਚੁਣੌਤੀ ਦਿੱਤੀ ਹੈ, ਇਸ ਅਹੁਦੇ ਤੇ ਰਹਿ ਕੇ ਸਿਸਟਮ ਨੂੰ ਚੁਣੌਤੀ ਦੇਣਾ ਜਿਗਰਾ ਚਾਹੀਦਾ। ਸਲਾਮ ਹੈ ਇਸ। ਅੱਜ ਪੰਜਾਬ 'ਚ ਇੱਕ ਮੰਦਭਾਗੀ ਘਟਨਾ ਵਾਪਰੀ। ਖਬਰ ਇਹ ਹੈ ਕਿ ਇੱਕ ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੋਇਆ ਔਰ ਫੈਕਟਰੀ ਗੈਰ ਕਾਨੂੰਨੀ ਦੱਸੀ ਜਾ ਰਹੀ ਹੈ। ਪੰਜ ਦੀ ਮੌਤ ਹੋ ਗਈ ਹੈ, ਕਈ ਜ਼ਖਮੀ ਨੇ, ਜ਼ਖਮੀਆਂ ਦਾ ਇਲਾਜ ਚੱਲ ਰਿਹਾ। ਲੰਬੀ ਦੇ ਨੇੜੇ ਦੇ ਇੱਕ ਪਿੰਡ ਦੀ ਇਹ ਘਟਨਾ ਹੈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਮੁਕਤਸਰ ਸਾਹਿਬ ਦੇ ਖੇਤਰ ਦੇ ਪਿੰਡ ਦੀ ਇੱਕ ਘਟਨਾ ਹੈ, ਪਿੰਡ ਸਿੰਘੇਵਾਲਾ ਹੈ ਨਾ। ਤੇ ਇਹ ਇਸ ਤਰ੍ਹਾਂ ਮਤਲਬ ਉਸ ਪਿੰਡ ਦੇ ਦਾਇਰੇ ਦੇ ਵਿੱਚ ਕਹਿੰਦੇ ਇੱਕ ਚਾਲੀ ਕੁ ਬੰਦੇ ਉਸ ਫੈਕਟਰੀ 'ਚ ਕੰਮ ਕਰਦੇ ਸੀ, ਅੰਦਰੇ ਰਿਹਾਇਸ਼ ਦਾ ਪ੍ਰਬੰਧ ਸੀ, ਅੰਦਰੇ ਬਰੂਦ ਨਾਲ ਪਟਾਕੇ ਬਣਦੇ ਸੀ, ਅੰਦਰੇ ਇੱਕ ਫਲੋਰ ਦੇ ਉੱਤੇ ਪੈਕ ਹੁੰਦੇ ਸੀ, ਸਾਰਾ ਕੰਮ ਉੱਥੇ ਹੀ ਚੱਲਦਾ ਸੀ। ਇਹ ਲੰਘੀ ਵੀਰਵਾਰ ਦੀ ਰਾਤ ਤੇ ਸ਼ੁੱਕਰਵਾਰ ਦਾ ਸਵੇਰ ਚੜ੍ਹਨ ਦੇ ਦਰਮਿਆਨ ਰਾਤ ਨੂੰ ਕੋਈ ਇੱਕ ਡੇਢ ਵਜੇ ਇਸ ਧਮਾਕੇ ਦੀ ਆਵਾਜ਼ ਲੋਕਾਂ ਨੇ ਸੁਣੀ, ਭਗਦੜ ਮਚ ਗਈ। ਡੇਢ ਕੁ ਵਜੇ ਰਾਤ ਦੀ ਘਟਨਾ ਹੈ ਤੇ ਕਹਿੰਦੇ ਜਦੋਂ ਰਾਤ ਦੀ ਸ਼ਿਫਟ 'ਚ ਲੋਕ ਕੰਮ ਕਰ ਰਹੇ ਸੀ ਉਸ ਸਮੇਂ ਧਮਾਕਾ ਹੋਇਆ। ਕੁਝ ਉਸ ਸਮੇਂ ਸੌਂ ਰਹੇ ਸੀ, ਕੋਈ ਡਿਊਟੀ ਕਰ ਰਹੇ ਸੀ। ਤੇ ਹੁਣ ਪੁਲਿਸ ਕਹਿ ਰਹੀ ਹੈ ਜੀ ਕਿ ਪ੍ਰਸ਼ਾਸਨਿਕ ਤੌਰ ਤੇ ਇਸ ਫੈਕਟਰੀ ਨੂੰ ਚਲਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਗਈ, ਇਹ ਫੈਕਟਰੀ ਮਨਜ਼ੂਰਸ਼ੁਦਾ ਨਹੀਂ ਹੈ। ਪਹਿਲਾਂ ਵੀ ਰਿਹਾਇਸ਼ੀ ਖੇਤਰਾਂ 'ਚ, ਘਰਾਂ 'ਚ, ਲੋਕਾਂ ਦੀ ਆਬਾਦੀ ਵਾਲੇ ਖੇਤਰਾਂ 'ਚ ਅਜਿਹੇ ਬੰਬ ਪਟਾਕੇ ਦੀਆਂ ਫੈਕਟਰੀਆਂ ਫੜੀਆਂ ਜਾਂਦੀਆਂ ਰਹੀਆਂ, ਹਾਦਸੇ ਵੀ ਹੁੰਦੇ ਰਹੇ। ਪਰ ਇਹ ਹੋ ਨਹੀਂ ਸਕਦਾ ਹੁੰਦਾ ਕਿ ਇਲਾਕੇ 'ਚ ਕੋਈ ਫੈਕਟਰੀ ਚੱਲ ਰਹੀ ਹੋਵੇ, ਕੰਮ ਹੋ ਰਿਹਾ ਹੋਵੇ, ਇੰਨੇ ਲੋਕ ਉੱਥੇ ਕੰਮ ਕਰ ਰਹੇ ਹੋਣ, ਉਹ ਜ਼ਿਆਦਾਤਰ ਸਾਰੇ ਮਜ਼ਦੂਰ ਨੇ, ਯੂਪੀ ਨਾਲ ਸੰਬੰਧਿਤ ਨੇ, ਤੇ ਪ੍ਰਸ਼ਾਸਨ ਇੰਨਾ ਅਣਜਾਣ ਹੈ, ਸਿਸਟਮ ਇੰਨਾ ਅਣਜਾਣ ਹੈ, ਜਾਂ ਸਿਸਟਮ ਦੀਆਂ ਅੱਖਾਂ ਬੰਦ ਕਰਾਉਣ ਦੀ ਦਵਾਈ ਪਾ ਦਿੱਤੀ ਜਾਂਦੀ ਹੈ ਉਹਨਾਂ ਅੱਖਾਂ 'ਚ।
ਕਹਿ ਲਓ ਭਾਈ ਤੁਹਾਡੀ ਦਵਾ ਬੂਟੀ ਦਾ ਪ੍ਰਬੰਧ ਹੋ ਗਿਆ, ਤੁਸੀਂ ਇੱਧਰ ਨੂੰ ਨਹੀਂ ਦੇਖਣਾ, ਤੁਸੀਂ ਅੱਖਾਂ ਨਹੀਂ ਖੋਲ੍ਹ ਕੇ ਦੇਖਣਾ। ਤੇ ਹੁਣ ਜਦੋਂ ਹਾਦਸਾ ਵਾਪਰ ਗਿਆ, ਹੁਣ ਪੁਲਿਸ ਕਹਿੰਦੀ ਜੀ ਸਾਤੋਂ ਤਾਂ ਕਿਸੇ ਨੇ ਮਨਜ਼ੂਰੀ ਨਹੀਂ ਲਈ, ਪ੍ਰਸ਼ਾਸਨ ਤੋਂ ਕੋਈ ਮਨਜ਼ੂਰੀ ਨਹੀਂ ਲਈ, ਇਹ ਗੈਰ ਕਾਨੂੰਨੀ ਸੀ। ਪਰ ਜੋ ਵੀ ਹੋਵੇ, ਇਹ ਮੰਦਭਾਗਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਇਮਾਰਤ ਢਹਿ ਢੇਰੀ ਹੋ ਗਈ, ਤੇਤੀ ਦੇ ਕਰੀਬ ਬੰਦੇ ਉਹਦੇ ਵਿੱਚ ਦਬ ਗਏ, ਪੰਜ ਮੌਤ ਹੋ ਚੁੱਕੀ ਹੈ। ਤੇ ਉਹ ਤੋਂ ਬਾਅਦ ਉਹਨਾਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ ਬਠਿੰਡਾ 'ਚ, ਏਮਸ 'ਚ ਦਾਖਲ ਨੇ ਕਈ। ਤੇ ਹੁਣ ਹੋਰ ਫੈਕਟਰੀਆਂ ਦੀ ਛਾਣਬੀਣ, ਇਲਾਕੇ 'ਚ ਹੋਰ ਕੰਮਾਂ ਦੀ ਛਾਣਬੀਣ ਦੇ ਹੁਕਮ ਹੋਏ ਨੇ ਕਿ ਬਾਕੀਆਂ ਦੀ ਵੀ ਜਾਂਚ ਪੜਤਾਲ ਕਰ ਲਓ ਵੀ ਸਾਰਾ ਕੁਝ ਠੀਕ ਵੀ ਚੱਲ ਰਿਹਾ ਕਿ ਸਾਰਾ ਕੁਝ ਇੱਦਾਂ ਹੀ ਹੈ। ਸੋ ਇਹਦੇ ਉੱਤੇ ਵੀ ਕਾਰਵਾਈ ਸ਼ੁਰੂ ਹੋ ਗਈ ਹੈ। ਚਲੋ, ਲੁਧਿਆਣਾ ਜਿਮਨੀ ਚੋਣ, ਲੁਧਿਆਣਾ ਜਿਮਨੀ ਚੋਣ ਦੇ ਲਈ ਅੱਜ ਤੀਜੇ ਦਮਦਾਰ ਉਮੀਦਵਾਰਾਂ ਚੋਂ ਇੱਕ, ਉਹਨੇ ਵੀ ਕਾਗਜ਼ ਭਰਤੇ, ਸੱਤਾਧਾਰੀ ਧਿਰ ਨੇ ਵੀ ਕਾਗਜ਼ ਭਰਤੇ। ਪੂਰਾ ਢੋਲ ਢਮੱਕਾ, ਸਪੀਕਰ ਲਾ ਕੇ, ਵੱਡੀ ਗੱਡੀ ਤੇ ਬੋਰਡ ਲਾ ਕੇ, ਹੈ ਨਾ, ਤਿੰਨ ਤਿੰਨ ਮੁੱਖ ਮੰਤਰੀ, ਇੱਕ ਮੌਜੂਦਾ, ਦੋ ਸਾਬਕਾ, ਟਰੱਕ 'ਚ ਚੜਾ ਕੇ, ਨਾਲ ਪਾਰਟੀ ਪ੍ਰਧਾਨ ਚੜਾ ਕੇ, ਉਮੀਦਵਾਰ ਖੁੰਝੇ ਲਾ ਕੇ, ਲਓ ਜੀ ਅਸੀਂ ਜੀ ਆਪਣੇ ਕੰਮਾਂ ਦੀ ਵੋਟ ਮੰਗਣ ਆਏ ਹਾਂ। kejriwal ਜੀ ਕਹਿੰਦੇ, modi ਕਹਿੰਦਾ ਮੇਰੀ ਰਗਾਂ 'ਚ ਸੰਦੂਰ ਭੱਜ ਦੌੜਦਾ, ਮਤਲਬ ਹੈ ਨਾ ਸੰਦੂਰ, ਸੰਦੂਰ ਹੈ, ਗਰਮ ਸੰਦੂਰ ਦੌੜਦਾ। ਕਹਿੰਦੇ ਉਹਦਾ ਤਾਂ ਪਤਾ ਨਹੀਂ ਕਿ ਉਹਦੀਆਂ ਰਗਾਂ 'ਚ ਸੰਦੂਰ ਦੌੜਦਾ ਕਿ ਨਹੀਂ ਦੌੜਦਾ, ਪਰ ਸਾਡੇ ਉਮੀਦਵਾਰ ਸੰਜੀਵ ਅਰੋੜਾ ਦੀਆਂ ਰਗਾਂ 'ਚ ਲੁਧਿਆਣਾ ਦੌੜਦਾ। ਭਾਈ ਜਿਹੜੇ ਇਹੋ ਜਿਹੇ ਦਾਅਵੇ ਵਾਅਦੇ ਨੇ, ਇਹ ਹੁਣ ਲੋਕਾਂ ਦੇ ਗਲੇ ਉਤਰਨਗੇ ਜਾਂ ਨਹੀਂ, ਇਹ ਤਾਂ ਵੋਟਾਂ ਵਾਲੇ ਦਿਨੇ ਪਤਾ ਲੱਗੂਗਾ। ਪਰ ਅਰਵਿੰਦ kejriwal, bhagwantmann, Delhi ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ, ਬਾਕੀ ਐਮ ਐਲ ਏ, ਮੰਤਰੀ, ਵਰਕਰ, ਸ਼ਰਕਰ, ਅਹੁਦੇਦਾਰ, ਉਹ ਰੱਸੀਆਂ ਦਾ ਘੇਰਾਬੰਦੀ, ਨੇੜੇ ਤੋਂ ਐਂ ਦਿਖਾ ਕੇ ਵੀਡੀਓ ਕੇ ਬੜਾ ਇਕੱਠ, ਬੜਾ ਕੁਛ। ਠੀਕ ਹੈ, ਚੋਣਾਂ ਹੈ, ਚੋਣ ਪ੍ਰਚਾਰ ਹੈ ਤੇ ਅਗਲੇ ਦਾ ਕੁਝ ਸਮਰਥਕ ਵੀ ਹੁੰਦੇ ਨੇ, ਇਹ ਨਹੀਂ ਗਾ ਕਿ ਖਾਲੀ ਹੋ ਰਹਿ ਗਿਆ ਜਮਾ, ਕਿਉਂਕਿ ਮੈਚ ਇਹਦੇ ਨਾਲੇ ਫਸਣਾ, ਚਾਹੇ ਉਹ ਸੱਤਾ ਦੀ ਮਸ਼ੀਨਰੀ ਨਾਲ ਚੋਣ ਲੜਨੀ ਹੋਵੇ, ਚਾਹੇ ਪੈਸੇ ਦਮ ਤੇ ਲੜਨੀ ਹੋਵੇ, ਚਾਹੇ ਡਰਾ ਧਮਕਾ ਕੇ ਲੜਨੀ ਹੋਵੇ, ਜਿਹੜਾ ਮਰਜ਼ੀ ਫਾਰਮੂਲਾ ਹੋਵੇ, ਜਿਹਦਾ ਵੀ ਮੁਕਾਬਲਾ ਹੋਣਾ ਉਹਦਾ ਸੱਤਾਧਾਰੀ ਧਿਰ ਦੇ ਉਮੀਦਵਾਰ ਸੰਜੀਵ ਅਰੋੜਾ ਨਾਲ ਹੀ ਹੋਣਾ। ਔਰ ਸੰਜੀਵ ਅਰੋੜਾ ਨਾਲੋਂ ਜ਼ਿਆਦਾ ਦਾਅ ਦੇ ਉੱਤੇ kejriwal ਜੀ ਦਾ ਲੱਗਿਆ ਹੋਇਆ ਸਾਰਾ ਕੁਝ, ਕਿਉਂਕਿ ਉਹ ਇਹਦੇ ਵਿੱਚੋਂ ਰਾਜ ਸਭਾ ਕੱਢਣਾ ਚਾਹੁੰਦੇ ਨੇ ਆਪਣੀ। ਸੋ ਇਸ ਲਈ ਅੱਜ ਜੀ ਲੁਧਿਆਣਾ ਖੇਤਰ ਦੀ ਘੁਮਾਰ ਮੰਡੀ 'ਚ ਰੋਡ ਸ਼ੋਅ ਹੋਇਆ। ਮੁੱਖ ਮੰਤਰੀ bhagwantmann ਨੇ ਵੀ ਆਪਣੇ ਉਸੇ ਤਰੀਕੇ ਨਾਲ ਤਕਰੀਰ ਕੀਤੀ।
ਤੇ ਉਹ ਤੋਂ ਬਾਅਦ ਅਮਨ ਅਰੋੜਾ ਦੇ ਨਾਲ ਜਾ ਕੇ ਸੰਜੀਵ ਅਰੋੜਾ ਨੇ ਆਪਣੇ ਕਾਗਜ਼ ਦਾਖਲ ਕਰਤੇ ਨੇ। ਕੱਲ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਵੀ ਪੂਰੇ ਦਮ ਖਮ ਨਾਲ ਆਪਣੇ ਕਾਗਜ਼ ਭਰ ਚੁੱਕੇ ਨੇ ਤੇ ਬੜੇ ਸਾਦਗੀ ਵਾਲੇ ਤਰੀਕੇ ਨਾਲ ਪਰਉਪਕਾਰ ਸਿੰਘ akalidal ਬਾਦਲ ਦੇ ਉਮੀਦਵਾਰ, ਉਹਨਾਂ ਨੇ ਵੀ ਆਪਣੇ ਕਾਗਜ਼ ਭਰਤੇ ਨੇ। ਤੇ ਹੋ ਸਕਦਾ ਜਦੋਂ ਤੱਕ ਅੱਜ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ ਤਦ ਤੱਕ bjp ਵੀ ਆਪਣਾ ਉਮੀਦਵਾਰ ਦੇ ਦੇਵੇ। ਸਭ ਦੀਆਂ ਨਿਗਾਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤੇ ਨੇ ਤੇ ਕਿਹਾ ਜਾ ਰਿਹਾ ਕਿ ਉਹਨਾਂ ਨੇ ਤਿੰਨ ਤੋਂ ਚਾਰ ਨਾਮ ਫਾਈਨਲ ਹੋ ਗਏ ਨੇ, ਉਹਨਾਂ ਚੋਂ ਇੱਕ ਨੂੰ ਅੱਜ ਟਿਕਟ ਮਿਲ ਸਕਦੀ ਹੈ। ਸੋ ਇਹ ਵੀ ਚਰਚਾ ਨਾਲ ਨਾਲ ਤੁਰੀ ਆ ਰਹੀ ਹੈ ਪਹਿਲੇ ਦਿਨ ਤੋਂ ਕਿ ਭਾਜਪਾ ਦਾ ਉਮੀਦਵਾਰ ਤੈਅ ਕਰੇਗਾ ਕਿ ਮੁਕਾਬਲਾ ਤਿਕੋਣਾ ਹੋਣਾ ਕਿ ਆਹਮੋ ਸਾਹਮਣੇ ਦਾ ਹੋਣਾ। ਜੇ ਉਹ ਕੋਈ ਤਕੜਾ ਉਮੀਦਵਾਰ ਦਿੰਦੇ ਨੇ ਜਾਂ ਉੱਥੇ ਸਥਾਨਕ ਹੋਲਡ ਰੱਖਣ ਵਾਲਾ ਕੋਈ ਉਮੀਦਵਾਰ ਦਿੰਦੇ ਨੇ ਜਾਂ bjp ਉਸ ਤਿਆਰੀ ਨਾਲ ਲੜਦੀ ਆ ਕਿਤੇ, ਫਿਰ ਇਹ ਮੁਕਾਬਲਾ ਤਿਕੋਣਾ ਵੀ ਹੋ ਸਕਦਾ। ਨਹੀਂ ਤਾਂ ਇਹ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ, congress ਬਨਾਮ ਆਪ, ਆਪ ਬਨਾਮ congress ਹੋਏਗਾ। ਜੋ ਵੀ ਹੈ, ਜਿੱਤਣ ਨਾਲ ਸੱਤਾ ਨੂੰ ਕੋਈ ਫਰਕ ਤਾਂ ਨਹੀਂ ਪੈਣਾ ਸਰਕਾਰ 'ਚ, ਪਰ ਜੇ ਹਾਰ ਗਏ ਫਿਰ kejriwal ਤੇ ਉਹਦੀ ਟੀਮ ਲਈ ਝਟਕਾ ਜ਼ਰੂਰ ਹੋਣਾ, ਇਹ ਪਹਿਲੂ ਵੀ ਹੈਗਾ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।